ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਜ਼ਿਆਦਾ ਖਬਰਾਂ ਕੋਰਟਾਂ ਨਾਲ ਸੰਬੰਧਿਤ ਹੈ। ਕੱਲ੍ਹ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ BJP ਦੇ ਆਗੂ ਤੇ ਮੌਜੂਦਾ ਦਿੱਲੀ ਸਰਕਾਰ ਦੇ ਮੰਤਰੀ ਸ਼੍ਰੀ ਕਪਿਲ ਮਿਸ਼ਰਾ ਦੇ ਉੱਤੇ ਪੁਲਿਸ ਨੂੰ FIR ਦਰਜ ਕਰਨ ਤੇ ਉਸ ਦੇ ਕੇਸ ਦੀ ਪੂਰੀ ਪੁਣਛਾਣ ਕਰਨ ਦੀ ਹਦਾਇਤ ਕੀਤੀ ਹੈ। ਜਦੋਂ ਸੰਨ 2020 ਦੇ ਵਿੱਚ ਦਿੱਲੀ ਦੇ ਸ਼ਹੀਨ ਬਾਗ ਦੇ ਵਿੱਚ ਬਹੁਤ ਸਾਰੇ ਲੋਕ ਦਿਨ ਰਾਤ ਦਾ ਮੋਰਚਾ ਲਾ ਕੇ ਬੈਠੇ ਹੋਏ ਸੀਗੇ CAA ਦੇ ਵਿਰੁੱਧ, ਜਿਹੜਾ ਸਿਟੀਜ਼ਨ ਅਮੈਂਡਮੈਂਟ ਐਕਟ ਹੈ ਉਹਦੇ ਵਿਰੁੱਧ, ਤਾਂ ਉਸ ਟਾਈਮ ਚੋਣਾਂ ਤੋਂ ਕੁਝ ਸਮਾਂ ਪਹਿਲਾਂ ਕਪਿਲ ਮਿਸ਼ਰਾ ਨੇ ਉੱਥੇ ਜਾ ਕੇ ਬੰਦੇ ਖਰੂਦ ਕੀਤਾ ਨੇੜੇ ਜਾ ਕੇ, ਤੇ ਪੁਲਿਸ ਦਾ ਜਿਹੜਾ DCP ਹੈ ਉਸ ਵਕਤ ਦਾ, ਵੇਦ ਪ੍ਰਕਾਸ਼ ਸੂਰੀਆ, ਉਹਨੂੰ ਧਮਕੀ ਦਿੱਤੀ ਵੀ ਜੇ ਕੱਲ੍ਹ ਤੱਕ ਇਹ ਐਂ ਬੈਠੇ ਰਹੇ ਤਾਂ ਫਿਰ ਸਾਨੂੰ ਦੋਸ਼ ਨਾ ਦਿਓ, ਅਸੀਂ ਜੋ ਕਰਾਂਗੇ ਸੋ ਕਰਾਂਗੇ। ਦੂਜੇ ਦਿਨ ਦੰਗੇ ਸ਼ੁਰੂ ਹੋ ਜਾਂਦੇ ਹੈ। ਚਾਹੀਦਾ ਤਾਂ ਇਹ ਸੀ ਕਿ ਉਸੇ ਵਕਤ ਇਸ ਬੰਦੇ ਦੇ ਉੱਤੇ ਕੇਸ ਦਰਜ ਹੁੰਦਾ, ਕਿਉਂਕਿ ਉਹ ਵੀਡੀਓ ਵਾਇਰਲ ਹੋ ਗਈ ਸੀ। ਪਰ 5 ਸਾਲ ਲੰਘਣ ਤੋਂ ਬਾਅਦ ਹੁਣ ਕਿਤੇ ਦੁਬਾਰਾ ਕਿਸੇ ਨੇ ਸ਼ਿਕਾਇਤਾਂ ਕੀਤੀਆਂ ਨੇ ਤੇ ਆਪਣੀ ਗੱਲ ਨੂੰ ਪੁਣਛਾਣ ਕਰਾਈ ਹੈ, ਫਿਰ ਕਿਤੇ ਅਦਾਲਤ ਦੇ ਵਿੱਚ ਵਾਰ-ਵਾਰ ਹੋਣ ਤੋਂ ਬਾਅਦ ਕੱਲ੍ਹ ਇਹ ਆਰਡਰ ਆਇਆ। ਮਾਨਯੋਗ ਅਦਾਲਤ ਨੇ ਕੱਲ੍ਹ ਇਹ ਵੀ ਕਿਹਾ ਵੀ ਜਿਹੜਾ DCP ਹੈ ਉਸ ਵੇਲੇ ਦਾ, ਵੇਦ ਪ੍ਰਕਾਸ਼ ਸੂਰੀਆ, ਉਹਦੇ ਤੋਂ ਵੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ, ਕਿਉਂਕਿ ਉਹਨੂੰ ਬਹੁਤ ਸਾਰੀਆਂ ਉਹ ਗੱਲਾਂ ਪਤਾ ਹੈ ਜਿਹੜੀਆਂ ਇਹਨਾਂ ਕਾਗਜ਼ਾਂ 'ਚ ਵੀ ਹੈ ਨਹੀਂ, ਜਿਹੜੀਆਂ ਅਦਾਲਤ ਨੂੰ ਵੀ ਨਹੀਂ ਪਤਾ। ਉਹਦੀ ਪੁਣਛਾਣ ਹੋਵੇ ਵੀ ਉਹਨੂੰ ਕੀ ਧਮਕੀਆਂ ਦਿੱਤੀਆਂ ਗਈਆਂ ਸੀ ਤੇ ਕੀ ਕੀ ਹੋਇਆ ਸੀਗਾ, ਤਾਂ ਕਿ ਇਹ ਜਿਹੜਾ ਹੈ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਿਆ ਜਾ ਸਕੇ। ਤੇ ਅਗਲੀ ਗੱਲ ਦੋਸਤੋ ਇਹ ਹੈ ਵੀ ਜਿਹੜਾ ਪ੍ਰਯਾਗਰਾਜ ਦੇ ਵਿੱਚ ਸੰਨ 2021 ਦੇ ਵਿੱਚ ਬੁਲਡੋਜ਼ਰ ਨਾਲ ਯੋਗੀ ਸਰਕਾਰ ਨੇ ਘਰ ਢਾਹ ਤੇ ਸੀ, ਉਹਨਾਂ ਚੋਂ ਇੱਕ ਬੰਦਾ ਜਿਹੜਾ ਹੈ ਉਹ ਐਡਵੋਕੇਟ ਜ਼ੁਲਫਕਰ ਹੈਦਰ ਹੈ ਤੇ ਦੂਸਰਾ ਜਿਹੜਾ ਪ੍ਰੋਫੈਸਰ ਅਲੀ ਅਹਿਮਦ ਹੈ ਤੇ ਇਸ ਤਰ੍ਹਾਂ ਹੀ ਦੋ ਤਿੰਨ ਹੋਰ ਨੇ, ਉਹਨਾਂ ਦੇ ਘਰ ਧੱਕੇ ਨਾਲ ਢਾਹ ਤੇ ਸੀ। ਕਿਹਾ ਗਿਆ ਸੀ ਕਿ ਇਹ ਜ਼ਮੀਨ ਜਿਹੜੀ ਹੈ ਉਹ ਉਹਨਾਂ ਦੀ ਨਹੀਂ ਹੈ। ਉਹ ਕੋਸ਼ਿਸ਼ ਵੀ ਕਰਦੇ ਰਹੇ ਦਿਖਾਉਣ ਦੀ, ਪਰ ਕਿਸੇ ਨੇ ਨਹੀਂ ਸੁਣੀ, ਘਰ ਢਾਹ ਦਿੱਤੇ ਗਏ। ਉਹ ਕੇਸ ਉਹਦੇ ਵਿੱਚ ਪਹਿਲਾਂ ਹੇਠਾਂ ਤੋਂ, ਫਿਰ ਹਾਈ ਕੋਰਟ ਨੇ ਉਹਨਾਂ ਦੀ ਜਿਹੜੀ ਇਹ ਅਪੀਲ ਹੈ ਉਹ ਖਾਰਜ ਕਰ ਦਿੱਤੀ ਸੀ ਵੀ ਨਹੀਂ, ਇਹਨਾਂ ਦਾ ਕੁਛ ਨਹੀਂ ਬਣਦਾ, ਉਹ ਘਰ ਠੀਕ ਢਾਹੇ ਗਏ ਹੈ। ਤੇ ਸੁਪਰੀਮ ਕੋਰਟ ਨੇ ਕੱਲ੍ਹ ਬਹੁਤ ਸਖਤ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਇਹ ਦੇਖਦੇ ਹਾਂ ਵੀ ਇਹ ਜ਼ਮੀਨ ਕੀ ਹੈ ਕੀ ਨਾ, ਇਹਦੇ ਤੇ ਗੱਲ ਇੱਕ ਪਾਸੇ ਕਰ ਦਿਓ, ਘਰ ਢਾਉਣ ਦਾ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਹੈਗਾ? ਜਿਹੜਾ ਸਿਰ 'ਤੇ ਛੱਤ ਦਾ ਅਧਿਕਾਰ ਹੈ, ਇਹ ਮਨੁੱਖ ਦੀ ਜ਼ਿੰਦਗੀ ਦੇ ਅਧਿਕਾਰ ਦਾ ਅਨਿੱਖੜਵਾਂ ਅੰਗ ਹੈ। ਸਾਡੀ ਜਿਹੜੀ ਅਦਾਲਤ ਦੀ ਆਤਮਾ ਹੈ, ਧੁਰ ਅੰਦਰ ਤੱਕ ਝੰਜੋੜੀ ਗਈ ਹੈ ਅਜਿਹੀਆਂ ਜਿਹੜੀਆਂ ਕਾਰਵਾਈਆਂ ਨੂੰ ਦੇਖ ਕੇ। ਸੋ ਤੁਸੀਂ ਉਹਨਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਦਿਓ, ਜਿਹੜੀ ਕਾਰਪੋਰੇਸ਼ਨ ਹੈ ਉੱਥੋਂ ਦੀ। ਅਤੇ ਹੋਰ ਵੀ ਉਹਨਾਂ ਨੇ ਕਿਹਾ ਕਿ ਵੀ ਅਸੀਂ ਇੱਕ ਹੋਰ ਉਹਨਾਂ ਨੂੰ ਕੁਛ ਦਿਨ ਪਹਿਲਾਂ ਇੰਡੀਅਨ ਐਕਸਪ੍ਰੈਸ ਨੇ ਅੱਜ ਖਬਰ ਲਾਈ ਹੋਈ ਹੈ ਵੀ ਕਿਸੇ ਥਾਂ 'ਤੇ ਉਹ ਇਸ ਤਰ੍ਹਾਂ ਬੁਲਡੋਜ਼ਰ ਲੈ ਕੇ ਗਏ ਹੈ, ਝੁੱਗੀਆਂ ਨੂੰ ਢਾਉਣ ਲੱਗੇ ਹੋਏ ਹੈ। ਇੱਕ ਝੁੱਗੀ ਨੂੰ ਅੱਗ ਲੱਗ ਗਈ ਅਤੇ ਨਾਲ ਦੀ ਝੁੱਗੀ ਦੇ ਵਿੱਚ ਇੱਕ 8 ਸਾਲ ਦੀ ਕੁੜੀ ਪਹਿਲੀ ਜਮਾਤ 'ਚ ਪੜ੍ਹਦੀ, ਆਪਣੀਆਂ ਕਿਤਾਬਾਂ ਵਾਲਾ ਝੋਲਾ ਚੱਕ ਕੇ ਭੱਜੀ ਜਾਂਦੀ ਹੈ। ਉਹਦੀ ਮਾਂ ਉਹਨੂੰ ਰੋਕਦੀ ਹੈ ਵੀ ਤੂੰ ਨਾ ਜਾ ਕਿਤਾਬਾਂ ਚੱਕਣ, ਮਰ ਜਾਏਗੀ। ਪਰ ਉਹ ਡਰਦੀ ਮਾਰੀ ਕਹਿੰਦੀ ਵੀ ਨਹੀਂ, ਮੈਨੂੰ ਪੜ੍ਹਨ ਦਾ ਸ਼ੌਂਕ ਹੈ, ਮੈਂ ਤਾਂ ਕਿਤਾਬਾਂ ਬਚਾਉਣੀਆਂ ਨੇ। ਜਾਣੀ ਉਹ ਦੇਖ ਕੇ ਜਸਟਿਸ ਭੁਈਆਂ ਨੇ ਕੱਲ੍ਹ ਕਿਹਾ ਵੀ ਆਹ ਹਾਲ ਹੁੰਦਾ ਤੁਹਾਡਾ, ਤੁਸੀਂ ਆਹ ਜਿਹੜਾ ਬੱਚਾ ਹੈ ਇਹਦੇ ਸਿਰ 'ਤੇ ਛੱਤ, ਹਾਲਾਂਕਿ ਝੁੱਗੀ ਹੋਈ ਹੈ, ਇਹਦੇ ਸਿਰ 'ਤੇ ਛੱਤ ਅਤੇ ਇਹਦੇ ਤੋਂ ਪੜ੍ਹਨ ਦਾ ਅਧਿਕਾਰ ਖੋਹਦੇ ਹੋ। ਉਹਦੇ ਮਾਂ-ਬਾਪ ਜਾਂ ਕਿਸੇ ਨੇ ਕੀ ਕਸੂਰ ਕੀਤਾ ਉਹ ਵੱਖਰੀ ਗੱਲ, ਉਹ ਸਜ਼ਾਵਾਂ ਵੱਖਰੀਆਂ ਹੋ ਸਕਦੀਆਂ ਨੇ, ਪਰ ਇਹਨਾਂ ਨੂੰ ਤੁਸੀਂ ਜਦੋਂ ਸਜ਼ਾ ਦਿੰਦੇ ਹੋ ਤਾਂ ਸਾਡੀ ਆਤਮਾ ਜਿਹੜੀ ਹੈ ਉਹ ਪੂਰੀ ਤਰ੍ਹਾਂ ਝੰਜੋੜੀ ਜਾਂਦੀ ਹੈ। ਅਗਲੀ ਗੱਲ ਦੋਸਤੋ, ਪੰਜਾਬ ਦੇ ਵਿੱਚ ਮੋਹਾਲੀ ਦੀ ਅਦਾਲਤ ਨੇ, ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਨੇ ਜਿਹੜੇ ਇੱਕ ਪਾਦਰੀ ਹੈ ਬਜਿੰਦਰ ਸਿੰਘ, ਜਿਹਦਾ ਬੜਾ ਸਰਕਾਰੀ ਦਰਬਾਰੇ ਬੜਾ ਨਾਂ ਚੱਲਦਾ ਅਤੇ ਬਹੁਤ ਸਮੇਂ ਤੋਂ ਉਹਦੇ 'ਤੇ ਇਹ ਗੱਲ ਚੱਲ ਰਹੀ ਸੀ। ਸੰਨ 2018 ਦਾ ਕੇਸ ਹੈ ਅਤੇ ਉਹ ਲੜਕੀਆਂ ਨੇ ਜਿਨ੍ਹਾਂ ਨੇ ਇਹ ਕੇਸ ਲੜਿਆ ਕਿ ਉਹਨਾਂ ਨਾਲ ਬਲਾਤਕਾਰ ਅਤੇ ਛੇੜਛਾੜ ਹੋਈ ਹੈ, ਉਹਨਾਂ ਨੂੰ ਅਸੀਂ ਸ਼ਾਬਾਸ਼ ਦਿੰਦੇ ਹਾਂ। ਅਤੇ ਉਸ ਪਾਦਰੀ ਨੂੰ ਅਦਾਲਤ ਨੇ ਰਹਿੰਦੇ ਦਮ ਤੱਕ ਸਜ਼ਾ ਕਰ ਦਿੱਤੀ, ਜੇਲ੍ਹ 'ਚ ਰਹਿਣ ਦੀ ਸਜ਼ਾ ਕਰ ਦਿੱਤੀ। ਅਤੇ ਉਹਦੇ 'ਚ ਅਸੀਂ ਸਮਝਦੇ ਹਾਂ ਵੀ ਇਹ ਠੀਕ ਹੋਇਆ। ਅਤੇ ਇਹ ਸਿਰਫ ਇੱਕ ਬਲਾਤਕਾਰੀ ਦੀ ਸਜ਼ਾ ਤਾਂ ਹੈ ਹੀ ਹੈ ਵੀ ਜਿਹੜਾ ਬੰਦਾ ਬਲਾਤ ਕਰਦਾ, ਪਰ ਜਿਹੜੇ ਬੰਦੇ ਅਖੌਤੀ ਧਾਰਮਿਕ ਸੀਟ 'ਤੇ ਬਹਿ ਕੇ ਜਾਂ ਧਾਰਮਿਕ ਮੁਖੀ ਬਣ ਕੇ ਅਜਿਹਾ ਪ੍ਰਚਾਰ ਕਰਕੇ ਇਹ ਕਰਦੇ ਹੈ ਅਤੇ ਨਾਲ ਉਹਨਾਂ ਦੇ ਰਾਜਨੀਤਿਕ ਸ਼ਹਿ ਵੀ ਉਹਨਾਂ ਨੂੰ ਹੁੰਦੀ ਹੈ ਅਤੇ ਉਹਨਾਂ ਦੇ ਕੋਲ ਬਹੁਤ ਵੱਡੀ ਤਾਕਤ ਹੁੰਦੀ ਹੈ ਕਿ ਲੋਕਾਂ ਨੂੰ ਡਾਂਗ ਦੇ ਜ਼ੋਰ 'ਤੇ ਚੁੱਪ ਕਰਾ ਸਕਦੇ ਹੁੰਦੇ ਹੈ, ਚਾਹੇ ਉਹ ਬਾਪੂ ਆਸਾਰਾਮ ਜੀ ਹੋਣ, ਚਾਹੇ ਰਾਮ ਰਹੀਮ ਹੋਣ ਅਤੇ ਚਾਹੇ ਪਾਸਟਰ ਹੋਵੇ, ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ। ਅਗਲੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੂਜਾ ਇਹਦੇ 'ਤੇ ਇਲਜ਼ਾਮ ਸੀ ਵੀ ਇਹ ਜਿਹੜਾ ਬੜਾ ਕਰਾਮਾਤਾਂ ਦਾ ਪ੍ਰਚਾਰ ਕਰਦਾ ਹੈ। ਅਸੀਂ ਸਮਝਦੇ ਹਾਂ ਕਿ ਭਾਰਤੀ ਸੰਵਿਧਾਨ ਅਨੁਸਾਰ ਵਿਗਿਆਨ ਦਾ ਪ੍ਰਚਾਰ ਕਰਨਾ ਹਰ ਨਾਗਰਿਕ ਦਾ ਫਰਜ਼ ਹੈਗਾ। ਸਾਡੇ ਇੱਥੇ ਉਲਟ ਹੋ ਰਿਹਾ, ਵਿਗਿਆਨ ਦਾ ਪ੍ਰਚਾਰ ਤਾਂ ਘੱਟ ਹੋ ਰਿਹਾ, ਵਹਿਮਾਂ ਭਰਮਾਂ ਦਾ ਪ੍ਰਚਾਰ ਜ਼ਿਆਦਾ ਹੋ ਰਿਹਾ। ਸਰਕਾਰਾਂ ਨੂੰ ਚਾਹੀਦਾ ਕਿ ਉਹ ਕਾਨੂੰਨ ਬਣਾਉਣ, ਕੇਂਦਰ ਸਰਕਾਰ ਵੀ ਅਤੇ ਸੂਬਾ ਸਰਕਾਰ ਵੀ, ਵੀ ਜਿਹੜਾ ਵੀ ਬੰਦਾ ਕੋਈ ਵਹਿਮਾਂ ਭਰਮਾਂ ਦੇ ਬਾਰੇ 'ਚ ਫੈਲਾਉਂਦਾ ਜਾਂ ਕਰਾਮਾਤਾਂ ਦਾ ਪ੍ਰਚਾਰ ਕਰਦਾ, ਹੋਰ ਕਰਦਾ, ਉਹਦੇ ਉੱਤੇ ਐਕਸ਼ਨ ਲਿਆ ਜਾਵੇ, ਕਾਨੂੰਨੀ ਤੌਰ ਤੇ ਉਹਨੂੰ ਪਾਬੰਦੀ ਲਾਈ ਜਾਵੇ ਇਹਨਾਂ ਗੱਲਾਂ ਦੇ ਉੱਤੇ। ਪਰ ਸਰਕਾਰਾਂ ਇਹ ਨਹੀਂ ਕੰਮ ਕਰਦੀਆਂ। ਸਾਡੀ ਅੱਜ ਦੀ ਮੌਜੂਦਾ ਬੀਜੇਪੀ ਸਰਕਾਰ ਤਾਂ ਵਿਗਿਆਨ ਨੂੰ ਝੁਠਲਾਉਣ ਦੇ ਉੱਤੇ ਤੇ ਜਿਹੜੀਆਂ ਗੈਰ ਵਿਗਿਆਨਕ ਚੀਜ਼ਾਂ ਨੇ ਉਹਨਾਂ ਨੂੰ ਪ੍ਰਚਾਰਨ ਦੇ ਉੱਤੇ ਲੱਗੀ ਹੋਈ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ, ਕੱਲ੍ਹ ਮੱਧ ਪ੍ਰਦੇਸ਼ ਦੇ ਜਬਲਪੁਰ 'ਚ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਉੱਥੋਂ ਦੇ ਇੱਕ ਸਕੂਲ ਦੀ ਭੰਨ ਤੋੜ ਕੀਤੀ ਹੈ। ਕੁਝ ਦਿਨ ਪਹਿਲਾਂ, 2-3 ਦਿਨ ਪਹਿਲਾਂ ਕੁਝ ਬੱਸਾਂ ਦੇ ਵਿੱਚ ਜਿਹੜੇ ਆਦਿਵਾਸੀ ਆ ਉਹ ਜਾ ਰਹੇ ਸੀ, ਉਹਨਾਂ ਦੀ ਬੱਸਾਂ ਨੂੰ ਘੇਰਾ ਗਿਆ ਤੇ ਭੰਨ ਤੋੜ ਕੀਤੀ ਗਈ ਇਹਨਾਂ ਹੀ ਜਥੇਬੰਦੀਆਂ ਵੱਲੋਂ, ਤੇ ਉਹ ਕਿਹਾ ਇਹ ਗਿਆ ਕਿ ਇਹਨਾਂ ਦਾ ਧਰਮ ਪਰਿਵਰਤਨ ਕਰਾਉਣ ਲੱਗੇ ਸੀਗੇ, ਤੇ ਉਸ 'ਤੇ ਕਿਸੇ ਉਸ ਸਕੂਲ ਦੇ ਪ੍ਰਿੰਸੀਪਲ ਨੇ ਕੋਈ ਪੋਸਟ ਪਾਤੀ। ਇਹਨਾਂ ਨੇ ਕਿਹਾ ਕਿ ਉਹ ਪੋਸਟ ਹੈ ਜਿਹੜੀ ਉਹਦੇ 'ਚ ਭਗਵਾਨ ਰਾਮ ਦੀ ਬੇਇੱਜ਼ਤੀ ਕੀਤੀ ਗਈ ਹੈ, ਤੇ ਉਸ ਨਾਲ ਜਾ ਆ ਕੇ ਸਕੂਲ ਦੀ ਭੰਨ ਤੋੜ ਕੀਤੀ ਹੈ। ਪੁਲਿਸ ਕੋਲ ਖੜ੍ਹੀ ਹੈ, ਪੁਲਿਸ ਨੇ ਨਹੀਂ ਹਟਾਇਆ। ਉਹ ਕਹਿੰਦੇ ਵੀ ਅਸੀਂ ਪੁਲਿਸ ਨੂੰ ਸ਼ਿਕਾਇਤ ਦਿਆਂਗੇ। ਸਵਾਲ ਤਾਂ ਇਹ ਹੈ ਵੀ ਜੇ ਸ਼ਿਕਾਇਤ ਦੇਣੀ ਹੈ ਪਹਿਲਾਂ ਦਿਓ ਤੇ ਪੁਲਿਸ ਕਾਰਵਾਈ ਕਰੇ ਜੇ ਤੁਹਾਡੇ ਗੱਲ 'ਚ ਕੋਈ ਵਜ਼ਨ ਹੋਵੇ, ਪਰ ਤੁਸੀਂ ਤਾਂ ਪਹਿਲਾਂ ਹੀ ਸਜ਼ਾ ਦੇ ਦਿੱਤੀ ਇੱਕ। ਤੇ ਇਹੀ ਜਿਹੀ ਗੁੰਡਾਗਰਦੀ ਜਿਹੜੀ ਹੈ ਕਿਸੇ ਦੇ ਵੀ ਨਾਂ ਦੇ ਉੱਤੇ ਬਿਲਕੁਲ ਹੀ ਗਲਤ ਹੈ, ਅਸੀਂ ਉਹਦੀ ਵੀ ਨਿੰਦਿਆ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।